ਹਾਂਜੀ, ਕਿਵੇਂ ਹੋ ਸਾਰੇ ਭਰਾ? ਠੀਕ ਠਾਕ? ਪਹੁੰਚਿਆ ਦੂਜੇ ਫਾਰਮ ਤੇ ਆਪਣੇ ਤੇ, ਜਿਹੜਾ ਸ਼ੈੱਡ ਆਪਣਾ ਵਿਹਲਾ ਹੋ ਗਿਆ। ਭਾਂਡੇ ਭੂੰਡੇ ਧੋ ਕੇ ਲਾ ਤੇ ਇਹਦੇ ਆਪਾਂ ਸਾਰੇ। ਤੇਲ ਲੈ ਕੇ ਆਏ ਆ, ਪਰਦੇ ਪੁਰਦੇ ਧੋਣੇ ਆ ਪੰਪ ਨਾਲ। ਹੋਰ ਜੀ, ਸਾਰੇ ਠੀਕ ਠਾਕ? ਕਿਵੇਂ ਚੱਲਦੇ ਆ ਸਾਰੇ ਭਰਾਵਾਂ ਦੇ ਫਾਰਮ? ਦਿਓ ਰਿਵਿਊ ਇੱਕ ਵਾਰੀ। ਡੈਕ ਛੱਡੀ ਬੈਠਾ ਜੋਬਰ, ਪੰਪ ਪਿਆ, ਭਾਂਡੇ ਭੂੰਡੇ ਲਾ ਰੱਖਿਆ ਧੋ ਕੇ ਆਪਾਂ। ਚੱਲੀ ਜਾਂਦੀ ਹੈ ਜੀ ਸਾਫ ਸਫਾਈ। ਟੈਂਕੀਆਂ ਟੂੰਕੀਆਂ ਕਰਦੇ ਆ ਸਾਫ ਬਸ। ਤੇ ਫਾਰਮ ਦੀ ਸਾਫ ਸਫਾਈ ਚੱਲੀ ਜਾਂਦੀ ਹੈ ਜੀ, ਕਰੀ ਜਾਂਦੇ ਆ ਫਾਰਮ ਸਾਫ ਸੂਫ। ਤੇ ਮੌਸਮ ਵੀ ਠੀਕ ਆ ਹੁਣ। ਤੇ ਜਿਹੜੀ ਸੰਪੂਰਨਾ ਕੰਪਨੀ ਜਿਹੜੀ ਆਪਾਂ ਹੁਣ ਛੱਡਣ ਜਾ ਰਹੇ ਹਾਂਗੇ ਤੇ ਆਈਵੀ ਦਾ ਕਰ ਰਹੇ ਆ ਕੰਟੈਕਟ, ਤਾਂ ਛੱਡਣ ਦਾ ਮੇਨ ਰੀਜ਼ਨ ਹੀ ਇਹ ਹੈ ਵੀ ਬੱਚਾ ਨਹੀਂ ਦੇ ਰਹੀ ਕੰਪਨੀ 40-40 ਦਿਨ। ਦੇਖੋ ਵੀ ਆਪਾਂ 20-20 ਲੱਖ ਲਾਈ ਬੈਠੇ ਹਾਂ ਜੀ ਦੋਨੇ ਸਾਈਡਾਂ 'ਚ, 40 ਲੱਖ ਰੁਪਈਆ ਆਪਾਂ ਲਾਈ ਬੈਠੇ ਹਾਂ, 40-45 ਲੱਖ ਰੁਪਈਆ। ਆਪਾਂ ਨੂੰ ਵਿਹਲਾ ਰੱਖ ਕੇ ਵੀ ਕੁਝ ਨਹੀਂ ਮਿਲਣਾ ਜੀ ਉਹ ਸ਼ੈੱਡਾਂ ਤੋਂ। ਤੇ ਤਾਂ ਕਰਕੇ ਆਪਾਂ ਐਟ the last ਇਹ ਡਿਸੀਜਨ ਲਿਆ ਗਾ ਵੀ ਆਪਾਂ ਕੰਪਨੀ ਚੇਂਜ ਕਰਕੇ ਬੱਚਾ ਹੋਰ ਦਾ ਪਾਈਏ, ਤਾਂ ਕਿ ਆਪਾਂ ਨੂੰ ਚਾਰ ਪੈਸੇ ਵੀ ਬਣ ਜਾਣ ਤੇ ਫਾਰਮ ਵੀ ਨਾ ਵਿਹਲਾ ਰਹੇ ਆਪਣਾ। ਤਾਂ ਕਰਕੇ ਆਪਾਂ ਹੁਣ ਆਈਵੀ ਦਾ ਚੂਚਾ ਪਾਵਾਂਗੇ ਦੋਨੇ ਫਾਰਮਾਂ 'ਚ। ਸੰਪੂਰਨਾ ਲਾਟ ਇਹ ਫਾਰਮ ਦਾ ਆਪਾਂ ਕੱਢਤਾ, 33 ਦਿਨ ਦੀ ਫਾਈਲ ਕਲੋਜ਼ ਹੋਈ ਆਪਣੀ। ਤੇ ਉਧਰ ਆਪਣਾ ਇਹ ਚੱਲੀ ਜਾਂਦਾ। ਉਧਰ ਤੁਹਾਨੂੰ ਦੱਸਿਆ ਸੀ ਪਹਿਲਾਂ ਵਾਲੀ ਵੀਡੀਓ 'ਚ ਵੀ ਥੋੜ੍ਹੀ ਜਿਹੀ ਪ੍ਰੋਬਲਮ ਆ ਰਹੀ ਆ ਬੱਚੇ 'ਚ ਆਪਣੇ 'ਚ। ਤੇ 40 ਦਿਨ ਸ਼ੈੱਡ ਰੱਖਣਾ ਵਿਹਲਾ ਔਖਾ ਕੋਈ ਗੱਲ ਨਹੀਂ, ਦੁਬਾਰੇ ਦੁਬਾਰੇ ਇੱਕ ਤਾਂ ਲੇਬਰ ਰੱਖਣੀ, ਉਹ ਬਹੁਤ ਔਖਾ ਪ੍ਰੋਸੈਸ ਆ। ਦੁਬਾਰੇ ਦੁਬਾਰੇ ਬੰਦਾ ਕਿੱਥੋਂ ਲੇਬਰ ਭਾਲ ਕੇ ਲਿਆਵੇ, ਤੇ ਹੋਰ ਖਰਚੇ ਵੀ ਐਕਸਟਰਾ ਬਹੁਤ ਪੈ ਜਾਂਦੇ ਨੇ। ਬਾਕੀ ਪੈਸੇ ਲਾਏ ਨੇ ਆਪਾਂ ਵਿਹਲਾ ਰੱਖਣ ਖਾਤਰ ਥੋੜ੍ਹੀ ਲਾਏ ਨੇ। ਤੇ ਖੇਲਾਂ ਖੂਲਾਂ ਹੀ ਕਰੀਆਂ ਕਰਨ ਵਾਲੀਆਂ ਪਈਆਂ ਨੇ ਸਾਫ਼, ਤੇ ਫਸਲਬਾੜੀ 'ਚ ਉਲਝਣ ਕਾਰਨ ਸਾਰਾ ਮਾਹੌਲ ਐਂ ਹੋ ਰਿਹਾ ਹੈਗਾ। ਤੇ ਕਰ ਦਿਆਂਗੇ ਸੈੱਟ, ਪੈੜ ਪੂੜ ਵੀ ਕਰਦੇ ਆ ਵਧੀਆ ਬੰਦ, ਲਾਉਂਦੇ ਆ ਇਹਦੇ ਡਬਲ ਪੱਲੀ ਅੰਦਰਲੀ ਸਾਈਡ। ਇਹ ਪੱਲੀ ਦੇ ਵੀ ਕਿਤੇ ਨਾ ਕਿਤੇ ਅੰਦਰਲੀ ਸਾਈਡ ਲਾਉਣ ਦੀ ਲੋੜ ਪੈ ਜਾਂਦੀ ਆ ਪੱਲੀ।
ਠੀਕ ਹੈ ਜੀ, ਜਮਾ ਓਕੇ ਆ ਮਾਹੌਲ। ਤੇ ਫਾਰਮ ਦੇ ਅੰਦਰ ਲਵੇ ਲਾਉਣੇ ਮਾੜਾ ਮੋਟਾ ਕੋਈ ਸਰ੍ਹੋਂ ਸਰ੍ਹੋਂ ਬੀਜ ਕੇ ਰੱਖਿਆ ਕਰੋ, ਤਾਂ ਕਿ ਕੋਈ ਅੱਗ ਉੱਗ ਦੀ ਦਿੱਕਤ ਨਾ ਪਵੇ। ਰੱਬ ਨਾ ਕਰੇ ਕੋਈ ਕਦੇ ਅੱਗ ਵਗੈਰਾ ਦਾ ਚੱਕਰ ਬਣ ਜੇ ਤਾਂ ਫਾਰਮ ਤੋਂ ਦੂਰ ਦੂਰ ਰਹੇ, ਨੁਕਸਾਨ ਹੋਣ ਤੋਂ ਜਿਹੜਾ ਬਚ ਸਕੇ। ਚੱਲੀ ਜਾਂਦੇ ਆ ਮਾੜੇ ਮੋਟੇ ਕੰਮ ਧੰਦੇ, ਮੌਸਮ ਵੀ ਠੀਕ ਆ ਹੁਣ। ਤੇ ਦੂਸਰੇ ਸ਼ੈੱਡ ਤੇ ਮਾਰਦੇ ਆਪਾਂ ਹੁਣ ਗੇੜਾ।
ਸਤਿ ਸ੍ਰੀ ਅਕਾਲ ਸਾਰੇ ਕਿਸਾਨ ਭਰਾਵਾਂ ਨੂੰ ਅਤੇ ਫਾਰਮਰ ਵੀਰਾਂ ਨੂੰ। ਜਿਹੜੇ ਕਿਸਾਨ ਭਰਾ ਇਸ ਫਾਰਮ ਨਾਲ ਜੁੜੇ ਹੋਏ ਨੇਗੇ, ਇਸ ਦਾ ਕੰਮ ਜਾਂਚ ਕਰ ਰਹੇ ਨੇ ਜਾਂ ਕਿਸੇ ਨੇ ਬਣਾਉਣਾ ਹੈ ਤੇ ਜਾਂ ਕਿਸੇ ਨੇ ਵੀ ਵੀਰ ਨੇ ਫਾਰਮ ਪਾਇਆ ਹੋਇਆ ਹੈ ਤੇ ਉਹ ਕਿਸ ਤਰ੍ਹਾਂ ਅੱਗੇ ਕੰਮ ਕਰਨਾ ਚਾਹੁੰਦਾ ਹੈ, ਕਿਸ ਤਰ੍ਹਾਂ ਕੀ ਕੀ ਸਟੈਪ ਵਰਤੇਗਾ, ਤੇ ਆਜੋ ਤੁਹਾਨੂੰ ਝਾਤ ਮਰਵਾਈਏ।
ਹਾਂ ਬਈ, ਸਾਰੀ ਜਾਣਕਾਰੀ ਦੇਊਗਾ ਜੀ, ਇਹ ਸਾਡਾ ਕੋਚ ਆਇਆ ਅੱਜ ਫਾਰਮ ਦੇ। ਠੀਕ ਹੈ ਜੀ।
ਉੱਥੋਂ ਆਏ ਆ ਜੀ ਅੱਜ।
ਯੂਨੀਵਰਸਿਟੀ ਨੇ ਭੇਜਿਆ ਜੀ ਇਹ, PAU ਵੱਲੋਂ ਆਇਆ, ਲੁਧਿਆਣਾ ਵੱਲੋਂ।
ਹਾਂਜੀ।
ਬਰਬਰੀ ਦਾ ਕੋਟ ਪਾਇਆ ਮੁੰਡੇ ਨੇ, ਚੂਚਾ ਦੇਖਣ ਆਇਆ ਜੀ ਸਾਡਾ ਅੱਜ।
ਆਹ ਦੇਖੋ ਜੀ, ਜਿਵੇਂ ਇਸ ਤਰ੍ਹਾਂ ਚੂਚਾ ਤੁਰ ਫਿਰ ਰਿਹਾ ਹੈ ਜੀ।
ਹਾਂ।
ਇਹ ਚੂਚੇ
ਇਹ ਚੂਚੇ ਦੀ ਬੈੱਡ ਸੀਟ ਆ ਨਾ ਜੀ?
ਹਾਂਜੀ, ਇਸ ਤੇ ਚੂਚਾ ਮਤਲਬ ਵਧੀਆ ਲੇਟ ਮਾਰ ਸਕਦਾ ਹੈ ਤੇ ਆਪਦਾ ਦੇਖੋ ਡਰਿੰਕਰ ਚ ਆਪਦਾ ਖਾਣਾ ਡਾਈਟ ਪੂਰੀ ਕਰ ਰਿਹਾ ਹੈ ਜੀ।
ਦੇਖੋ ਜੀ, ਇਹ ਬੰਦੇ ਨੂੰ ਐਂ ਨਹੀਂ ਪਤਾ ਵੀ ਡਰਿੰਕਰ ਕਿੱਥੇ ਆ ਉਹਦੇ। ਡਰਿੰਕਰ ਹੈ ਹੀ ਨਹੀਂ ਗਾ ਫਾਰਮ ਤੇ। ਬਾਹਰੋਂ ਮੰਗਾਇਆ ਜੀ ਬੰਦਾ ਇਹ ਅਸੀਂ। ਦੇਖੋ ਜੀ, ਓਕੇ ਰਿਪੋਰਟ ਫਿਰ ਰਿਹਾ ਚੂਚਾ, ਪੈ ਗਿਆ ਬਹੁਤ ਫਰਕ ਅੱਗੇ ਨਾਲੋਂ। ਸ਼ੈੱਡ ਸੁੱਡ ਵੀ ਸਾਡਾ ਹੁਣ ਸੁੱਕਾ ਵਧੀਆ। ਮਰ ਤਾਂ ਰਹੇ ਨੇ 90 90 ਇੱਕ ਦਿਨ ਦੇ, 93 93 ਹੋ ਜਾਂਦੇ ਨੇ ਜੀ। ਵੀਰੇ, ਦੱਸ ਸਕਦੇ ਹੋ ਮਰਨ ਦਾ ਕਾਰਨ?
ਮਰਨ ਦਾ ਕਾਰਨ ਵੀਰੇ ਆਪਾਂ ਕਹਿ ਸਕਦੇ ਹਾਂ ਵੀ ਨਾਰਮਲ ਲਿਖੀ ਹੁੰਦੀ ਆ, ਜਿਵੇਂ ਜਿੰਨੇ ਇਹਨਾਂ ਨੇ ਪੂਰਾ ਕਰਨਾ ਤੇ ਦਿਨ, ਓਨੇ ਉਰੇ ਕਰਨੇ ਨੇ, ਉਰੇ ਫਾਰਮਾਂ 'ਚ ਕਰ ਜਾਂਦੇ ਨੇ, ਨਹੀਂ ਫਿਰ ਚਿਕਨ ਵਾਲੇ ਤਾਂ ਦਿਨ ਪੂਰੇ ਕਰ ਹੀ ਦਿੰਦੇ ਨੇ ਇਹਨਾਂ ਦੇ ਵਿਚਾਰਿਆਂ ਦੇ।
ਹਾਂ, ਇਹ ਰਿਵਿਊ ਨੇ ਸਾਡੇ ਬੰਦਿਆਂ ਦੇ।
ਉਹ ਦੇਖੋ ਜੀ, ਬੱਠਲ 'ਚ ਪਿਆ ਤੇ।
ਬੱਠਲ 'ਚ ਪਏ ਨੇ ਜੀ ਪੰਜ ਸੱਤ।
ਚਿੱਲ ਮਾਰਦੇ ਆ।
ਚਿੱਲ ਮਾਰ ਰਹੇ ਨੇ। ਚਿੜੀ ਬਣ ਗਿਆ ਸੀਗਾ ਜੀ ਸਾਡਾ ਬੱਚਾ।
ਚਿੜੀ ਉੱਡਣ ਲੱਗ ਗਈ।
ਚਿੜੀ ਉੱਡ ਕੇ ਭੱਠੀਆਂ ਤੇ ਬਹਿ ਜਾਂਦਾ ਜੀ, ਇੰਨਾ ਮੰਦਾ ਹਾਲ ਹੋ ਗਿਆ ਜੀ ਸਾਡੇ ਚੂਚੇ ਦਾ, ਉੱਡ ਕੇ ਭੱਠੀਆਂ ਤੇ ਬਹਿ ਜਾਂਦਾ ਸੀਗਾ ਜੀ। ਦੇਖੋ ਜੀ, ਹੁਣ ਸਾਡਾ ਬੰਦਾ ਕਰ ਰਿਹਾ ਕੰਮ ਧੰਦਾ ਦਿਨੋਂ ਦਿਨ ਵਧੀਆ ਨਿਬੇੜੀ ਜਾਂਦੇ ਆ ਕੰਮ ਧੰਦੇ, ਭੱਠੀ ਭੁੱਠੀ ਲਾਈ ਜਾਂਦੇ ਆ। ਉਹ ਹੈਗਾ ਨਿੱਪਲ ਦਾ ਪ੍ਰੈਸ਼ਰ ਪੂਰਾ। ਦੇਖੋ ਜੀ, ਹੈਲੋਜਨਾਂ ਕਰ ਰਹੀਆਂ ਨੇ ਪੂਰਾ ਅਸਰ। ਐਂ ਕੰਧਾਂ ਤੇ ਚੜ੍ਹਨ ਲੱਗ ਗਿਆ ਜੀ ਸਾਡਾ ਚੂਚਾ ਜੀ, ਚਿੜੀ ਬਣ ਗਿਆ ਜੀ ਚਿੜੀ। ਉਹ ਬੰਦਾ ਗੇੜਾ ਦੇਈ ਜਾਂਦਾ ਚੂਚੇ 'ਚ। ਹੁਣ ਸ਼ੈੱਡ ਸੁੱਕਾ ਜੀ ਸਾਡਾ ਜਮਾ। ਦੇਖੋ, ਤੇ ਬੰਦੇ ਤੇ ਬਹੁਤ ਚੀਜ਼ਾਂ ਡਿਪੈਂਡ ਨੇ। ਜਿਹੜੀ ਸਾਡੀ ਮੋਰਟੈਲਿਟੀ ਹੋ ਰਹੀ ਆ, ਆ ਵੀਕ ਬਰਡ 'ਚ ਹੋ ਰਹੀ ਆ। ਅੱਜ ਦੀ 93 ਮਾਡਲ ਸੀ ਜਿਹੜੇ ਵੀਕ ਮਾਡਲ ਤੋਂ। ਤੇ ਜਿਹੜਾ ਇੱਧਰ ਫਰੈਸ਼ ਆਪਣਾ, ਇਹ 'ਚੋਂ ਸਿਰਫ ਤਿੰਨ ਸੀ। ਤੇ 22 ਦਿਨ ਦਾ ਬਰਡ ਹੋ ਗਿਆ ਅੱਜ ਆਪਣਾ, ਹੈਗਾ 500 ਗ੍ਰਾਮ ਤੋਂ ਉੱਪਰ ਉੱਪਰ। ਤੇ ਠੰਡਾਂ 'ਚ ਬਹੁਤ ਇਹਨੂੰ ਔਖਾ ਹੀ ਆ ਸਾਂਭਣਾ, ਲੰਮੇ ਪ੍ਰੋਸੈਸ। ਬਾਕੀ ਸਾਂਭੀ ਜਾਂਦੇ ਆ ਜੀ। ਫੀਡਰ ਛੋਟੇ ਜਮਾ ਖਾਲੀ ਕਰ ਰੱਖੇ ਨੇ, ਛੋਟੇ 'ਚ ਵੱਧ ਖਾਂਦੇ ਆ ਹੁਣ। ਤੇ ਐਵਰੇਜ ਹੋਣੀ ਚਾਹੀਦੀ ਸੀ ਅੱਜ ਕਿਲੋ ਪਲੱਸ, ਤੇ ਪਰ ਕੁਛ ਕਾਰਨਾਂ ਕਰਕੇ ਪਿੱਛੇ ਰਹਿ ਗਿਆ। ਸਾਨੂੰ ਦੱਸ ਹਟਿਆ ਸੀ ਪਿਛਲੀ ਵੀਡੀਓ 'ਚ। ਤੇ ਬਾਕੀ ਆਪਾਂ ਟ੍ਰੇਨਿੰਗਾਂ ਟਰੂਨਿੰਗਾਂ ਦਾ ਕੰਮ ਸਟਾਰਟ ਕਰ ਰਹੇ ਹਾਂ। ਤੇ ਜਿਹੜੇ ਵੀ ਭਰਾ ਨੇ, ਲਓ ਜੀ, ਤੇ ਇੰਨੀ ਇੰਨੀ ਕੁ ਪੱਲੀ ਅਸੀਂ ਡਾਊਨ ਰੱਖਦੇ ਹਾਂ ਰਾਤ ਨੂੰ, ਚਾਹੇ ਭੱਠੀ ਆਪਣੀ ਇੱਕ ਵੱਧ ਲੱਗ ਜੇ, ਕਿਉਂਕਿ ਜਦੋਂ ਬੱਚਾ ਗੈਸ ਖਾ ਜਾਂਦਾ ਤੇ ਪਰੇਸ਼ਾਨੀ ਬਹੁਤ ਆਉਂਦੀ ਆ ਬੱਚੇ ਨੂੰ ਉਦੋਂ, ਤਾਂ ਕਰਕੇ ਅਸੀਂ ਪਹਿਲਾਂ ਹੀ ਰੱਖਦੇ ਹਾਂ ਪ੍ਰਬੰਧ। ਕਿਉਂ ਹੈਗਾ?
ਮੈਂ ਉਹ ਨਹੀਂ ਦੇਖੇ।
ਬੰਦ ਨਾ ਰੱਖੋ, ਪਰਦੇ ਬੰਦ ਕਰਕੇ ਨਾ ਰੱਖੋ, ਇੰਨੇ ਇੰਨੇ ਕੁ ਪਰਦੇ ਖੁੱਲ੍ਹੇ ਰੱਖੋ ਜੀ। ਤੇ ਰੋਜ਼ ਵੀਡੀਓ ਪਾਇਆ ਕਰਾਂਗੇ ਬਾਕੀ ਆਪਾਂ, ਤੇ ਸਾਰੇ ਭਰਾ ਜੁੜੇ ਰਿਹਾ ਕਰੋ ਚੈਨਲ ਨਾਲ ਆਪਣੇ ਨਾਲ, ਵੱਧ ਤੋਂ ਵੱਧ ਵੀਡੀਓ ਦੇਖਿਆ ਕਰੋ।